ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਬਾਈ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗਗਨਦੀਪ ਬਾਈ, ਪਿੰਡ ਭਾਈ ਰੂਪਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ, ਇਧਰੋਂ ਭਗਤਾ ਪੈਂਦਾ, ਇਧਰ ਰਾਮਪੁਰਾ, ਇਧਰ ਸਲਾਦਪੁਰਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਪੱਚੀ ਅਠੱਤੀ ਛੇ ਸਤਾਈ ਬਾਈ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਆ ਬਾਈ।
ਕਦੋਂ ਸੂਈ ਆ ਭਰਾ?
ਇਹ ਛੇ ਵਜੇ ਸੂਈ ਹੈ ਬਾਈ।
ਸਵੇਰੇ?
ਹਾਂ ਸਵੇਰੇ ਵੀਰੇ।
ਜੇਰ ਪੈ ਗਈ ਬਾਈ?
ਹਾਂ ਪੈ ਗਈ ਬਾਈ।
ਜੇਰ ਪੈ ਗਈ, ਠੀਕ ਆ ਬਾਈ। ਬੱਚਾ ਕੀ ਆ ਮਗਰ?
ਮਗਰ ਵੱਛੀ ਹੈ ਬਾਈ।
ਵੱਛੀ ਬਹੁਤ ਚੰਗੀ ਆ।
ਹਾਂ ਵੱਛੀ
ਬੱਚਾ ਮਗਰ ਵੱਛੀ ਆ ਬਈ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ। ਜੇਰ ਤੇ ਵੀ ਕੈਮਰਾ ਜ਼ਰੂਰ ਮਾਰਾਂਗੇ। ਕਿੱਥੇ ਰੱਖੀ ਵੀ ਆ ਬਾਈ? ਆਹ ਪਈ ਆ ਬਾਈ, ਜੇਰ ਵੀ ਕੰਪਲੀਟ ਆ। ਖੋਲ ਲੈ ਵੀਰੇ, ਤੋਰ ਕੇ ਦਿਖਾ ਦੇ।
ਦਿਖਾ।
ਕੱਦ ਵੱਡ ਚੰਗਾ। ਚਵਾਈ ਚੁਈ ਕਿਵੇਂ ਆ ਬਾਈ?
ਠੰਡੀ ਠੰਡੀ ਬਹੁਤ ਆ ਬਾਈ, ਚਵਾਈ ਬਹੁਤ ਵਧੀਆ।
ਠੀਕ ਆ, ਚਵਾਈ ਬਾਈ ਕਹਿੰਦਾ ਓਕੇ ਆ, ਠੰਡੀ ਫੁੱਲ ਆ ਬਾਈ, ਸੂਈ ਸਵਾਈ ਜੇਰ ਵੀ ਉਹ ਪਈ ਆ। ਤੇ ਬੱਚਾ ਵੀ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ। ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੋਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਵੀ ਚੰਗਾ। ਮੁੱਲ ਕੀ ਹੈ ਜਾਇਜ਼ ਆ?
ਮੁੱਲ ਬਾਈ ਦੇ ਦਾਂਗੇ ਬਸ ਛਿਆਲੀ ਹਜ਼ਾਰ ਰੁਪਏ।
ਠੀਕ ਆ ਬਾਈ, ਛਿਆਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਆਰਡਰ ਨੇੜ ਤੋਂ ਵੀ ਚੈੱਕ ਕਰਵਾਵਾਂਗੇ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਆਰਡਰ ਦੇਖੋ ਬਾਈ ਕਮਾਲ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਬਾਈ ਕਹਿੰਦਾ ਓਕੇ ਆ, ਨੰਬਰ ਇੱਕ। ਚੰਗੀ ਆ ਬੜ ਸੁਨੱਖੀ ਆ ਬਈ, ਸੂਈ ਸਵਾਈ ਆ, ਬੱਚਾ ਮਗਰ ਵੱਛੀ, ਆਰਡਰ ਕਮਾਲ ਦਾ, ਨਾੜਾ ਨੂੜਾ ਲੇਵੇ ਤੇ ਫੁੱਲ, ਥਣ ਬਹੁਤ ਚੰਗਾ ਲੱਗਿਆ। ਚਵਾਈ ਵੀ ਬਾਈ ਕਹਿੰਦਾ ਨੰਬਰ ਇੱਕ ਆ। ਅੱਗੇ ਵੀਰੇ ਦੋ ਨੰਬਰ ਤੇ ਜਰਸੀ ਆ ਵੀਰੇ?
ਹਾਂ ਵੀਰੇ।
ਕਿਹੜਾ ਸੂਆ ਸੂਈ ਆ?
ਦੂਜੇ ਹੋ ਵੀਰੇ।
ਕਦੋਂ ਸੂਈ ਆ ਭਰਾ?
ਇਹ ਕੱਲ ਹੱਥ ਨੇ ਸੂਈ ਹੈ ਬਾਈ।
ਬੱਚਾ ਕੀ ਆ ਮਗਰ?
ਇਹ ਬੱਚਾ ਵੀਰੇ।
ਬੱਚਾ ਬਾਈ। ਕਿੰਨਾ ਕੁ ਬੋਲਾ ਰੈਡੀ ਆ ਹੁਣ?
ਬੋਲਾ ਹੋਊਗਾ ਬਾਈ ਯਾਰ ਚਾਰ ਕਿਲੋ ਦਾ ਕਰਿਆ, ਚਾਰ ਪੰਜ ਕਿਲੋ ਕੱਢਿਆ ਵਾ।
ਠੀਕ ਆ ਬਾਈ।
ਹਾਂ।
ਹੂੰ ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਆਰਡਰ ਨੇੜ ਤੋਂ ਚੈੱਕ ਕਰ ਲਓ ਬਾਈ। ਨਾੜਾ ਨੂੜਾ ਲੇਵੇ ਤੇ ਫੁੱਲ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਹੁਤ ਵਧੀਆ।
ਸੂਈ ਸਵਾਈ ਆ ਬਾਈ, ਠੰਡੀ ਸੀਲ ਆ ਬਾਈ?
ਹੂੰ। ਠੰਡੀ ਠੰਡੀ ਬਾਈ।
ਚਵਾਈ ਕਿਵੇਂ ਆ?
ਚਵਾਈ ਪੂਰੀ ਵਧੀਆ ਬਾਈ।
ਨੰਬਰ ਇੱਕ।
ਹਾਂ ਬਾਈ।
ਠੀਕ ਆ।
ਤੇਰੇ ਕੈਮਰੇ ਤੋਂ ਡਰਦੀ ਮੈਨੂੰ ਲੱਗਦਾ ਨਾ।
ਹਾਂ ਕੋਈ ਨਹੀਂ, ਲਿਆਓ, ਲੈ ਚਲੋ ਇੱਧਰ ਨੂੰ ਤੋਰ, ਇੱਧਰ ਨੂੰ ਤੋਰ। ਕੱਦ ਦੇਖੋ ਬਾਈ, ਜਰਸੀ ਆ ਬਾਈ, ਫੁੱਲ ਕੱਦ, ਤੋਰਾ ਚੰਗਾ, ਕੱਦ ਵੱਡ ਚੰਗਾ, ਜਰਸੀ ਆ ਬਾਈ ਪੰਜਾਬ ਵਾਲੀ। ਤੇ ਮੁੱਲ ਕੀ ਆ ਭਰਾ ਜਾਇਜ਼ ਆ?
ਬਵੰਜਾ ਹਜ਼ਾਰ ਰੁਪਏ ਬਾਈ।
ਮਾਨਤਾਨ ਹੋ ਜੂ?
ਹਾਂ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ, ਬਵੰਜਾ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੋੜ ਲਿਆ ਬਾਈ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਚੰਗਾ, ਚੰਗੀ ਆ ਬੈੜ, ਸੁਨੱਖੀ ਆ। ਬਾਕੀ ਮੱਝਾਂ ਵਰਗਾ ਦੁੱਧ ਹੋਊ ਬਾਈ, ਨਾ ਗਰਮੀ ਮੰਨੇ ਨਾ ਠੰਡ ਮੰਨੇ ਬਾਈ।
ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।